ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਸੋਸ਼ਲ ਮੀਡੀਆ ਤੇ ਜੋ ਅੱਜ ਜਿਹੜੇ ਕਿਸਾਨ ਆਪਣੇ ਸੰਭੂ ਬਾਰਡਰ ਤੇ ਬੈਠੇ ਸਨ, ਉਹਨਾਂ ਤੇ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਉਹਨਾਂ ਨਾਲ ਬਹੁਤ ਧੱਕਾ ਕੀਤਾ ਗਿਆ ਵਾ। ਤੇ ਸਾਡੇ ਨਾਲ ਹੁਣ ਬੈਠੇ ਹਨ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਦਾਰ ਭਰਪੂਰ ਸਿੰਘ ਜੀ ਛੱਜਾਵਾਲ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਨ ਕਿ ਉਹ ਉਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਹੜੇ ਕਿਸਾਨਾਂ ਨਾਲ ਸੰਭੂ ਬਾਰਡਰ ਤੇ ਧੱਕਾ ਹੋ ਰਿਹਾ ਵਾ, ਉਸ ਉਹ- ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਦੇ ਬਾਰੇ ਜੀ ਮੈਂ ਪਹਿਲਾਂ ਤਾਂ ਉਹਦਾ ਐਡਰੈਸ ਦੇ ਦਿਆਂ। ਮੇਰਾ ਨਾਮ ਕਾਮਰੇਡ ਭਰਪੂਰ ਸਿੰਘ, ਪਿੰਡ ਛੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਜਿਹੜਾ ਕਿ ਭਗਵੰਤ ਮਾਨ ਖਟਕੜ ਕਲਾਂ ਦੇ ਭਗਤ ਸਿੰਘ ਦੇ ਸਮਾਧਾਂ ਤੇ ਮੱਥਾ ਟੇਕ ਕੇ ਤੁਰਿਆ ਸੀ ਵੀ ਮੈਂ ਇੱਕ ਰੰਗਲਾ ਪੰਜਾਬ ਬਣਾ ਦੂੰਗਾ। ਅੱਜ ਉਹ ਭਗਵੰਤ ਮਾਨ ਪੀਲੀ ਪੱਗ ਬੰਨ੍ਹਣ ਵਾਲਾ ਲੜ ਛੱਡ ਕੇ ਅੱਜ ਉਹ ਕਿਸਾਨਾਂ ਤੇ ਡਾਂਗ ਫੇਰ ਰਿਹਾ। ਜਿਹੜਾ ਕਿ ਸਾਡਾ ਕਿਸਾਨ ਆ, ਉਹ ਇੱਕ ਅੰਨ ਦੇਵਤਾ, ਜਿਹੜਾ ਸਾਰੀ ਦੁਨੀਆ ਨੂੰ ਅੰਨ ਪੈਦਾ ਕਰਕੇ ਖਵਾਉਂਦਾ। ਸਾਰਾ ਸਟਾਰਟਿੰਗ ਜਿਹੜੀ ਆ ਹਿੰਦੁਸਤਾਨ ਦੀ ਕਿਸਾਨ ਤੋਂ ਹੀ ਸ਼ੁਰੂ ਹੋਣੀ ਆ, ਚਾਹੇ ਉਹ ਦੁਕਾਨਦਾਰ ਹੋਵੇ, ਚਾਹੇ ਰੇਹੜੀ ਫੜੀ ਵਾਲਾ ਹੋਵੇ, ਚਾਹੇ ਕਿੱਡਾ ਵੀ ਕੋਈ ਸਟੋਰ ਮਾਲਕ ਆ, ਜੇ ਉਹ ਪੈਦਾਵਾਰ ਕਰਦਾ ਤਾਂ ਹਰ ਇੱਕ ਦੀ ਦੁਕਾਨ ਤਾਂ ਚੱਲਣੀ ਆ, ਨਹੀਂ ਉਹ ਦੁਕਾਨ ਠੱਪ ਆ। ਅੱਜ ਉਹ ਅੰਨ ਦੇਵਤਾ ਇੱਕ ਡਾਂਗਾਂ ਦੇ ਨਾਲ ਬਾਰਡਰਾਂ ਤੇ ਕੁੱਟਿਆ ਜਾਂਦਾ। ਕਿੱਡੀ ਮਾੜੀ ਗੱਲ ਆ ਭਗਵੰਤ ਮਾਨ ਦੇ, ਐਡੀ ਮਾੜੀ ਗੱਲ ਇਹ ਅੱਜ ਕਰ ਰਿਹਾ ਲੋਕਾਂ ਦੇ ਨਾਲ। ਇਹ ਸਿਰਫ ਇੱਕ ਕਹਿੰਦਾ ਸੀ ਮੈਂ ਆਜ਼ਾਦੀ ਦਾ ਸੁਪਨਾ ਲਿਆਉਂਗਾ। ਅਸੀਂ ਤੇਈ ਮਾਰਚ ਨੂੰ ਦਿਨ ਮਨਾਉਂਦੇ ਹਾਂ ਸ਼ਹੀਦਾਂ ਦਾ, ਭਗਤ ਸਿੰਘ ਦਾ। ਇਹ ਸਾਡੇ ਲਈ ਕੋਈ ਆਜ਼ਾਦੀ ਨਹੀਂ। ਅਸੀਂ ਮੰਗ ਮੰਗ ਲਈ, ਮੰਗਾਂ ਮੰਗਦੇ ਹਾਂ, ਸਰਕਾਰ ਤੋਂ ਮੰਗਦੇ ਹਾਂ। ਉਹ ਕਿੱਡਾ ਕੁ ਜ਼ੁਲਮ ਹੋ ਗਿਆ ਵੀ ਜਿਹੜੀਆਂ ਅਸੀਂ ਮੰਗਾਂ ਮੰਗ ਲਈਆਂ ਤਾਂ ਸਾਡੇ ਤੇ ਡਾਂਗ ਫਿਰਦੀ ਆ। ਕੱਲ੍ਹ ਮੀਟਿੰਗ ਸੱਦ ਲਈ ਕਿਸਾਨਾਂ ਦੀ ਸੰਭੂ ਬਾਰਡਰ ਤੋਂ, ਜਿਹੜੇ ਕੇਂਦਰੀ ਮੰਤਰੀ ਲੀਡਰ ਵੀ ਆਏ ਨੇ ਚੰਡੀਗੜ੍ਹ ਦੇ ਵਿੱਚੋਂ। ਇਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਬੈਠ ਕੇ ਹੀ ਮਸਲਾ ਹੱਲ ਹੋਣਾ, ਬੈਠਿਆਂ ਤੋਂ ਬਿਨਾਂ ਕੋਈ ਹੱਲ ਨਹੀਂ ਹੁੰਦਾ। ਪਹਿਲੀ ਮੀਟਿੰਗ ਤੇ ਭਗਵੰਤ ਮਾਨ ਜੀ ਆਪ ਉੱਠ ਕੇ ਵਿਚਾਲਿਓਂ ਭੱਜ ਗਏ ਸੀ ਬਈ ਪਹਿਲਾਂ ਮੇਰੇ ਨਾਲ ਐਗਰੀਮੈਂਟ ਕਰੋ ਵੀ ਧਰਨਾ ਨਹੀਂ ਲਾਉਂਦੇ। ਇਹਦੀ ਸਹੁੰ ਖਾਧੀ ਸੀ ਵੀ ਮੈਂ ਧਰਨਾ ਬਿਲਕੁਲ ਨਹੀਂ ਲੱਗਣ ਦਊਂਗਾ।
ਕਿਸੇ ਵੀ ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗੂਗਾ ਮੇਰੇ ਖਿਲਾਫ, ਲੋਕਾਂ ਨੂੰ ਮੈਂ ਇੰਨੇ ਸੁਖੀ ਕਰ ਦੂੰ।
ਇੱਕ ਸਰ, ਸੋਸ਼ਲ ਮੀਡੀਆ ਤੇ ਖਬਰ ਆ ਰਹੀ ਹੈ ਕਿ ਜਿਹੜੇ ਜਿਹੜੇ ਪੁਲਿਸ ਅਫਸਰ ਆ ਕੇ ਕਿਸਾਨਾਂ ਨਾਲ ਗੱਲਬਾਤ ਕਰਦੇ ਆ ਤੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਮੰਡੀਰ ਦੱਸਦੇ ਆ, ਤੇ ਇਸ ਜਦੋਂ ਪੁਲਿਸ ਅਫਸਰ ਨੇ ਮੰਡੀਰ ਕਿਹਾ ਵਾ ਤੇ ਕਿਸਾਨ ਨੇ ਜਵਾਬ ਵੀ ਦਿੱਤਾ ਕਿ ਭਾਈ ਇਹ ਮੰਡੀਰ ਨਹੀਂ ਹੈਗੀ, ਇਹ ਨੌਜਵਾਨ ਪੀੜ੍ਹੀ ਆ। ਤੁਹਾਡਾ ਕੀ ਤੁਹਾਡੀ ਕੀ ਰਾਏ ਇਸ ਉੱਪਰ?
ਜਿਹੜੀ ਸਾਡੀ ਰਾਏ ਆ, ਜਾਂ ਤਾਂ ਸਾਨੂੰ ਬੋਲਣ ਦੇ ਅੱਤਵਾਦੀ ਕਿਹਾ ਜਾਂਦਾ ਬੇ ਅੱਤਵਾਦੀ ਆ, ਜਿਵੇਂ ਹਿਮਾਚਲ ਦੇ ਵਿੱਚ ਝੰਡੇ ਲਾਏ ਗਏ ਕਿਸਾਨਾਂ ਦੇ, ਮਜ਼ਦੂਰਾਂ ਦੇ ਆਪਣੇ, ਜਿਹੜੇ ਉੱਥੇ ਗਏ ਸੀ ਯਾਤਰਾ ਤੇ, ਉਹਨਾਂ ਨੂੰ ਜਦੋਂ ਬੋਲਦੇ ਆ ਤਾਂ ਉਹ ਅੱਤਵਾਦੀ ਆ। ਕੋਈ ਵੀ ਔਰੰਗਜ਼ੇਬ ਵਾਲਾ ਰਾਜ ਹੋ ਰਿਹਾ ਬਈ ਕੋਈ ਵੀ ਬੰਦਾ ਬੋਲੇ ਨਾ, ਸਿਰਫ ਇਕੱਲਾ ਚੀਫ ਮਿਨਿਸਟਰ ਹੀ ਬੋਲ ਸਕੇ ਤਾਂ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬੋਲੇ ਜਾਂ ਉਹਦੇ ਮੰਤਰੀ ਬੋਲਣ, ਬਾਕੀ ਲੋਕਾਂ ਨੂੰ ਕੋਈ ਬੋਲਣ ਦੀ ਇਜਾਜ਼ਤ ਨਹੀਂ। ਇਹ ਜਿਹੜਾ ਸਿਸਟਮ ਆ, ਇਹ ਤਾਲਿਬਾਨ ਵਾਲਾ ਸਿਸਟਮ ਹੋ ਗਿਆ ਵੀ ਜਿਹੜਾ ਇਹ ਫਰਮਾਨ ਸੁਣਾਉਂਦੇ ਆ ਤਾਂ ਉਹੀ ਚੱਲਣਾ, ਨਹੀਂ ਹੋਰ ਨਹੀਂ ਚੱਲਣਾ ਇੱਥੇ।
ਸਰ, ਇੱਕ ਹੋਰ ਜੀ, ਭਗ ਭਗਵੰਤ ਮਾਨ ਜਿਹੜੇ ਸੀ ਐਮ ਆਪਣੇ, ਉਹਨਾਂ ਨੇ ਇੱਕ ਬਿਆਨ ਦੇ ਵਿੱਚ ਕਿਹਾ ਸੀਗਾ ਕਿ ਜਿਹੜੇ ਨਸ਼ਾ ਕੋਈ ਵੀ ਚਿੱਟੇ ਦਾ ਨਸ਼ਾ ਵਾ, ਨਸ਼ਾ ਵੇਚਦੇ ਆ, ਉਹਨਾਂ 'ਤੇ ਪੀਲਾ ਪੰਜਾ ਚੱਲੇਗਾ। ਅਤੇ ਸੋ ਉਹਨਾਂ ਨੇ ਕਰ ਕਰ ਵੀ ਦਿਖਾਇਆ ਵੀ ਖਾਸ ਕਰਕੇ ਗਰੀਬਾਂ ਦੇ ਜਿਹੜੇ ਪੀਲਾ ਪੰਜਾ ਚਲਾਇਆ ਵਾ। ਕਈ ਵੱਡੇ ਹੈਗੇ ਆ ਜਿਨ੍ਹਾਂ ਦੇ ਪੀਲਾ ਪੰਜਾ ਹਜੇ ਤੱਕ ਤਾਂ ਨਹੀਂ ਚੱਲਿਆ ਚੱਲਿਆ ਹੈਗਾ ਜੀ। ਅਤੇ ਤੁਸੀਂ ਕੀ ਤੁਹਾਡੀ ਕੀ ਰਾਏ ਇਸ ਬਾਰੇ?
ਦੇਖੋ ਜੀ, ਜਿਹੜੇ ਸਰਕਾਰਾਂ ਦੇ ਲੀਡਰਾਂ ਨੇ ਚ- ਚਲਾਇਆ ਵਾ, ਚਿੱਟਾ ਚਲਾਇਆ, ਕੈਮੀਕਲ, ਖਾਸ ਕਰਕੇ ਉਹਨਾਂ ਦੀਆਂ ਫੈਕਟਰੀਆਂ ਚਲਾਈਆਂ ਨੇ ਜਿੱਥੇ ਕੈਮੀਕਲ ਬਣਦਾ ਵਾ। ਮੈਂ ਗੱਲ ਕਹਿਣੀ ਚਾਹੁੰਦਾ ਬਈ ਆਮ ਜਿਹੜਾ ਨਾਰਮਲ ਬੰਦਾ, ਉਹ ਨਹੀਂ ਬੋਲਣ ਵਾਲਾ, ਉਹਦੇ ਤਾਂ ਬੁਲਡੋਜ਼ਰ ਚਲਾਉਣਾ ਸੌਖਾ ਵਾ। ਜਿਹੜੇ ਦੀ ਕੋਠੀ ਡੇਢ ਡੇਢ ਕਿੱਲੇ 'ਚ ਕੋਠੀਆਂ ਪਾਈਆਂ ਨੇ, ਪੰਜਾਂ ਪੰਜਾਂ ਕਿੱਲਿਆਂ 'ਚ ਵੀ ਅਸੀਂ ਕੋਠੀਆਂ ਦੇਖੀਆਂ ਨੇ। ਜਿਹੜੇ ਲੀਡਰ ਆ ਸਰਕਾਰਾਂ ਦੇ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਉਹ ਅਕਾਲੀਆਂ ਦੇ ਹੋਣ, ਕਿਸੇ ਵੀ ਸਰਕਾਰ ਦੇ ਹੋ ਸਕਦੇ, ਇਹਨਾਂ ਦੇ ਵਿੱਚੋਂ ਵੀ ਆਮ ਪਾਰਟੀ 'ਚੋਂ ਵੀ ਹੋ ਸਕਦੇ ਆ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਭਗਵੰਤ ਮਾਨ, ਮੈਂ ਇਹ ਕਹਿਣਾ ਵੀ ਪੰਜਾਬ ਦੇ ਵਿੱਚ ਨਾ ਹਿੰਦੁਸਤਾਨ ਦੇ ਵਿੱਚ ਕਾਨੂੰਨ ਇੱਕ ਨਹੀਂ, ਕਾਨੂੰਨ ਦੋ ਆ। ਸਾਡੇ ਆਮ ਲੋਕਾਂ ਲਈ ਜਿਹੜਾ ਕਾਨੂੰਨ ਆ ਉਹ ਕੁਛ ਹੋਰ ਆ, ਜਿਹੜਾ ਤਕੜੇ ਲਈ ਆ ਕਾਨੂੰਨ ਉਹ ਕੁਛ ਹੋਰ ਆ।
ਸਰ, ਜਦੋਂ ਇਹ ਮੁਹਿੰਮ ਚਲਾਈ ਗਈ ਆ ਕਿ ਪੀਲਾ ਪੰਜਾ ਚਲਾਉਣ ਦੀ ਮੁਹਿੰਮ ਚਲਾਈ ਗਈ ਆ, ਅਤੇ ਇੱਕ ਨਾ ਪੁਲਿਸ ਅਫਸਰ ਆ, ਉਹਨਾਂ ਨੇ ਜੇ ਜਿਨ੍ਹਾਂ ਦੇ ਘਰੇ ਪੀਲਾ ਪੰਜਾ ਚਲਾਉਣਾ ਸੀਗਾ, ਉਹਨਾਂ ਨੇ ਗੁਹਾਰ ਲਾਈ ਆ ਕਿ ਸਾਡੇ ਤਿੰਨ ਬੱਚੇ ਆ, ਤਿੰਨ ਧੀਆਂ ਵਾ, ਕਿ ਅਸੀਂ ਧੀਆਂ ਲੈ ਕੇ ਕਿੱਥੇ ਜਾਵਾਂਗੇ।
ਹੂੰ
ਸੋ ਜਿਹੜਾ ਉਹ ਅਫਸਰ ਆ, ਉਹਨਾਂ ਨੇ ਉਹ ਪੀਲਾ ਪੰਜਾ ਨਹੀਂ ਚਲਾਇਆ ਵਾ। ਉਸ ਅਫਸਰ ਬਾਰੇ ਤੁਹਾਡੀ ਕੀ ਰਾਏ ਹੈ ਜੀ?
ਜਿਹੜੇ ਅਫਸਰ ਨੇ ਨਹੀਂ ਚਲਾਇਆ, ਦੇਖੋ, ਪਹਿਲੀ ਗੱਲ ਤਾਂ ਨਾ ਤਾਂ ਇਹ ਅਫਸਰ ਦੇ ਵੱਸ ਦੀ ਰੋਗ ਆ। ਜਿਹੜਾ ਹਾਈ ਕੋਰਟ ਦਾ ਲਾਅ ਆ, ਪਹਿਲਾਂ ਤੋਂ ਕਾਨੂੰਨ ਆ ਵੀ ਅਸੀਂ ਕਿਸੇ ਦੀ ਕੁਰਕੀ ਨਹੀਂ ਕਰ ਸਕਦੇ, ਨਾ ਤਾਂ ਪੁਲਿਸ ਦੀ ਪਾਵਰ ਆ ਕੁਰਕੀ ਕਰਨ ਦੀ। ਜੇ ਕੋਰਟ ਡਿਗਰੀ ਕਰਦੀ ਆ, ਕੋਰਟ ਦੇ ਆਧਾਰ ਤੇ, ਸਮਨਾਂ ਦੇ ਆਧਾਰ ਤੇ, ਵਾਰੰਟਾਂ ਦੇ ਆਧਾਰ ਤੇ ਪੁਲਿਸ ਤਾਂ ਕੰਟਰੋਲ ਕਰ ਸਕਦੀ ਆ ਉੱਥੇ। ਨਹੀਂ ਪੁਲਿਸ ਨੂੰ ਕੋਈ ਅਧਿਕਾਰ ਨਹੀਂ ਕਿਸੇ ਦਾ ਘਰ ਢਾਉਣ ਦਾ ਤੇ ਨਾ ਕਿਸੇ ਸਰਕਾਰ ਨੂੰ ਢਾਉਣ ਦਾ ਘਰ ਆ, ਕਿਉਂ ਜੋ ਕੋਰਟਾਂ ਨੂੰ ਤਾਂ ਫਿਰ ਲੋਕ ਮੰਨਣ ਹੀ ਨਾ। ਜਿਹੜੇ ਹਾਈ ਕੋਰਟ ਦੇ ਲਾਅ ਜਾਂ ਸੁਪਰੀਮ ਕੋਰਟ ਦੇ ਲਾਅ ਆ, ਸਾਨੂੰ ਉਹਨਾਂ ਦੇ ਆਧਾਰ ਤੇ ਚੱਲਣਾ ਚਾਹੀਦਾ ਵੀ ਜੋ ਵੀ ਕੋਰਟਾਂ ਕਰਦੀਆਂ ਸਾਡੇ ਲਈ ਚੰਗਾ ਕਰਦੀਆਂ ਜਾਂ ਮਾੜਾ ਕਰਦੀਆਂ, ਉਹ ਅਸੀਂ ਸੋਚਣਾ ਵਾ। ਜਿਹੜੀ ਕਿ ਇਹ ਗੱਲ ਚਿੱਟੇ ਦੀ ਆ, ਇੱਕ ਫੈਕਟਰੀ ਖੋਲ੍ਹਤੀ ਭੂੰਦੜੀ ਪਿੰਡ, ਕੈਮੀਕਲ ਦੀ ਫੈਕਟਰੀ ਆ ਉਹ, ਇੱਕ ਖਾੜੇ ਪਿੰਡ ਦੇ ਵਿੱਚ ਫੈਕਟਰੀ ਖੋਲ੍ਹੀ ਗਈ ਆ, ਜਿਨ੍ਹਾਂ ਦੇ ਨਾਲ ਅਨੇਕਾਂ ਮੌਤਾਂ ਹੋ ਸਕਦੀਆਂ, ਪਾਣੀ ਦੀ ਬਦਬੂ ਗੰਦੀ ਹੋ ਜਾਣੀ ਆ, ਕੈਂਸਰ ਨਾਲ ਮਰਨਾ ਲੋਕਾਂ ਨੇ, ਬਿਮਾਰੀਆਂ ਵਧਣੀਆਂ ਨੇ ਉਹਦੇ ਨਾਲ। ਉਹ ਤਾਂ ਇੱਕ ਚਿੱਟੇ ਨਾਲ ਵੀ ਫੈਕਟਰੀਆਂ ਭੈੜੀਆਂ ਭਗਵੰਤ ਮਾਨ ਲਵਾ ਰਿਹਾ, ਤੇ ਉਹਨਾਂ ਤੇ ਕਿਉਂ ਨਹੀਂ ਬੁਲਡੋਜ਼ਰ ਚੱਲਦਾ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਉਹ ਫੈਕਟਰੀਆਂ ਨੂੰ ਰੋਕਿਆ ਜਾਵੇ ਤਾਂ ਸਾਡੇ ਲੋਕਾਂ ਦੀ ਸੁਰੱਖਿਆ, ਜਾਨ ਬਚਾਈ ਜਾਵੇ, ਬਿਮਾਰੀਆਂ ਤੋਂ ਵਧਣ।
ਸਰ, ਲਾਸਟ ਵਿੱਚ ਜਿਹੜਾ ਅੱਜ ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਹੋਇਆ, ਕਿਸਾਨਾਂ ਦੀ ਕੁੱਟਮਾਰ ਹੋਈ ਆ, ਤੇ ਤੁਸੀਂ ਉਹਦੇ ਬਾਰੇ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਲਾਸਟ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ, ਜਿੰਨੀਆਂ ਵੀ ਜਥੇਬੰਦੀਆਂ ਸਾਡੇ ਪਿੰਡਾਂ ਦੇ ਲੋਕ ਨੇ, ਜਥੇਬੰਦੀਆਂ ਦੇ ਨਾਲ ਅਟੈਚ ਨੇ, ਉਹ ਇਹ ਨਾ ਕਹਿਣ ਵੀ ਉਹ ਫਲਾਨੀ ਜਥੇਬੰਦੀ ਉੱਥੇ ਬੈਠੀ ਆ, ਢਿਮਕੀ ਜਥੇਬੰਦੀ ਬੈਠੀ ਆ। ਜਿਹੜਾ ਸਾਡਾ ਇਹ ਸੰਘਰਸ਼ ਆ, ਏਕੇ ਦੇ ਨਾਲ ਹੀ ਜਿੱਤ ਹੋਣਾ। ਭਗਵੰਤ ਮਾਨ ਨੂੰ ਅਸੀਂ ਫੇਰ ਹੀ ਹਰਾ ਸਕਦੇ ਜੇ ਸਾਡਾ ਏਕਾ ਹੋਊਗਾ। ਇੱਕ ਮੁੱਠ ਹੋ ਕੇ ਤਾਂ ਲੜੀਏ, ਸਾਡਾ ਲੜਨਾ ਜ਼ਰੂਰੀ ਹੈ ਇੱਕ ਮੁੱਠ ਹੋ ਕੇ, ਪਰ ਸਾਨੂੰ ਵਿਤਕਰੇ ਨਹੀਂ ਕਰਨੇ ਚਾਹੀਦੇ। ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ ਵੀ ਉਹ ਇੱਕ ਮੁੱਠ ਹੋਣ। ਸਾਡੀ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਇਹ ਮੋਢੇ ਦੇ ਮੋਢਾ ਨਾਲ ਲਾ ਕੇ ਖੜੂਗੀ ਕਿਸਾਨਾਂ ਦੇ ਨਾਲ, ਜਿੱਥੇ ਵੀ ਹੋਊਗਾ। ਸਾਨੂੰ ਕੋਈ ਅਪੀਲ ਆਊਗੀ ਜਾਂ ਹੁਕਮ ਆਊਗਾ ਜਾਂ ਮੁਜ਼ਾਹਰੇ ਕਰਨੇ ਆ ਜਾਂ ਕਿਸੇ ਐਮ ਐਲ ਏ ਦਾ ਘਰ ਰੋਕਣਾ ਜਾਂ ਕਿਸੇ ਐਮ ਪੀ ਦਾ ਘਰ ਰੋਕਣਾ, ਉਹ ਅਸੀਂ ਨਾਲ ਮੋਢੇ ਤੇ ਮੋਢਾ ਲਾ ਕੇ ਜ਼ਰੂਰ ਖੜਾਂਗੇ, ਇਹਨਾਂ ਦੀ ਸਪੋਰਟ ਕਰਾਂਗੇ। ਮੈਂ ਦੁਬਾਰੇ ਇਹੀ ਗੱਲ ਦੁਹਰਾਉਣੀ ਚਾਹੁੰਦਾ ਵੀ ਸਾਡੇ ਲਈ ਕੋਈ ਆਜ਼ਾਦੀ ਨਹੀਂ ਹੈ। ਤੇਈ ਮਾਰਚ ਨੂੰ ਭਗਤ ਸਿੰਘ ਸ਼ਹੀਦੀ ਦਿਹਾੜੇ ਦਾ ਅਸੀਂ ਦਿਨ ਮਨਾ ਰਹੇ ਹਾਂ, ਪਰ ਉਹ ਸਾਡੇ ਲਈ ਮਨਾਉਣਾ ਵੈਸੇ ਗਲਤ ਆ। ਕਿਉਂ? ਸਾਡੇ ਲਈ ਕਾਲੀ ਆਜ਼ਾਦੀ ਹੋਈ ਹੈ ਜੇ ਚੱਲ ਰਹੀ ਆ, ਸਾਡੀ ਕੋਈ ਆਜ਼ਾਦੀ ਨਹੀਂ। ਸਾਨੂੰ ਕਿਉਂ ਬੋਲਣ ਦਾ ਤਾਂ ਅਧਿਕਾਰ ਹੀ ਨਹੀਂ। ਜੇ ਅਸੀਂ ਦਿੱਲੀ ਵੱਲ ਨੂੰ ਜਾਂਦੇ ਹਾਂ, ਮੰਗਾਂ ਦੇ ਲਈ ਜਾਂਦੇ ਹਾਂ, ਸਾਨੂੰ ਅੱਤਵਾਦੀ, ਵੱਖਵਾਦੀ ਕਿਹਾ ਜਾਂਦਾ। ਇੱਕ ਹਿੰਦੁਸਤਾਨ ਦੇ ਵਾਸੀ ਹਾਂ ਅਸੀਂ, ਕੋਈ ਪਾਕਿਸਤਾਨ ਚੋਂ ਨਹੀਂ ਆ ਕੇ ਰਹੇ, ਕੋਈ ਬੰਗਲਾਦੇਸ਼ ਚੋਂ ਨਹੀਂ ਆ ਕੇ ਰਹੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।